ਤੇ ਲੈ ਵੀ ਪਹਿਲਾਂ ਗੱਡੀ ਚੈੱਕ ਕਰੋ, ਗੱਡੀ ਸਾਰੀ ਰੀਜਨਲ ਆ, ਲਾਏ ਟਾਇਰ ਲੱਗੇ ਆ ਤੇ ਗੱਡੀ ਕਿਤੋਂ ਗਲੀ ਵੀ ਨਹੀਂ ਹੈਗੀ, ਪੀਬੀ ਨੰਬਰ ਆ ਤੇ ਸਿਲਵਰ ਜਿਹਾ ਰੰਗ ਹੈ ਗੱਡੀ ਦਾ, ਟਾਇਰ ਜਮਾਂ ਨਵੇਂ ਆ। ਹਾਂਜੀ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਡੀਜ਼ਲ ਜੈਨ ਤੇ ਦੋ ਹਜ਼ਾਰ ਤਿੰਨ ਮਾਡਲ ਆ, ਛੱਬੀ ਤੱਕ ਪਾਸਿੰਗ ਆ, ਤੀਜੇ ਓਨਰ ਦੀ ਆ, ਚਿੱਪ ਵਾਲੀ ਆਰਸੀ ਆ ਤੇ ਲਾਏ ਟਾਇਰ ਲੱਗੇ ਨੇ ਤੇ ਗੱਡੀ ਦਾ ਕੰਮ A to Z ਸਾਰਾ ਕਰਾਇਆ ਹੋਇਆ, ਇੰਜਨ ਵਰਕ। ਤੇ ਹੋਰ ਮੈਂ ਗੱਡੀ ਚੈੱਕ ਕਰਾਉਣਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੋਰ ਵੀ ਆਪਣੇ ਚੈਨਲ ਤੇ ਕਾਫੀ ਵੀਡੀਓ ਪਈਆਂ ਹੋਈਆਂ, ਤੁਸੀਂ ਚੈੱਕ ਕਰ ਲਿਓ ਤੇ ਹਰੇਕ ਤਰ੍ਹਾਂ ਦੀ ਵੀਡੀਓ ਪਈਆਂ ਹੋਈਆਂ। ਤੇ ਲਿਆ ਫਿਰ ਹੁਣ ਮੈਂ ਤੁਹਾਨੂੰ ਗੱਡੀ ਚੈੱਕ ਕਰਾਉਣਾ, ਆ ਜਾਓ ਫਿਰ। ਤੇ ਲੈ ਵੀ ਪਹਿਲਾਂ ਗੱਡੀ ਚੈੱਕ ਕਰੋ, ਗੱਡੀ ਸਾਰੀ ਰੀਜਨਲ ਆ, ਲਾਏ ਟਾਇਰ ਲੱਗੇ ਆ ਤੇ ਗੱਡੀ ਕਿਤੋਂ ਗਲੀ ਵੀ ਨਹੀਂ ਹੈਗੀ, ਪੀਬੀ ਨੰਬਰ ਆ ਤੇ ਸਿਲਵਰ ਜਿਹਾ ਰੰਗ ਹੈ ਗੱਡੀ ਦਾ, ਟਾਇਰ ਜਮਾਂ ਨਵੇਂ ਆ ਤੇ ਪਿੱਛੇ ਵਾਲੇ ਯਾਨੀ ਕਿ ਠੀਕ ਠੀਕ ਨੇ। ਏਸੀ ਦੀ ਗੈਸ ਪੈਣ ਵਾਲੀ ਆ, ਇੰਜਨ ਵਰਕ ਸਾਰਾ ਹੋਇਆ ਹੋਇਆ ਗੱਡੀ ਦਾ ਤੇ ਸਟੀਅਰਿੰਗ ਪਾਵਰ ਆ, ਵਿੰਡੋ ਪਾਵਰ ਨਹੀਂ ਹੈਗੀਆਂ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ। ਪਹਿਲਾਂ ਆਪਾਂ ਪੈਟਰੋਲ ਲੈ ਕੇ ਆਏ ਤੇ ਤੁਹਾਡੇ ਵਾਸਤੇ, ਤੇ ਇਹ ਡੀਜ਼ਲ ਆ ਇਹ। ਤੇ ਇੰਜਣ ਦਾ ਕੰਮ ਸਾਰਾ ਕਰਾਇਆ ਹੋਇਆ ਬੰਦੇ ਨੇ, ਤੀਹ ਪੈਂਤੀ ਹਜ਼ਾਰ ਇੰਜਣ ਤੇ ਲਾਇਆ ਹੋਇਆ। ਤੇ ਗੱਡੀ ਚੈੱਕ ਕਰ ਲਓ ਤੁਸੀਂ, ਜਮਾਂ ਇਹ ਨਵੀਂ ਗੱਡੀ ਆ, ਪੀ ਬੀ ਗਿਆਰਾਂ ਨੰਬਰ ਆ ਗੱਡੀ ਦਾ ਤੇ ਕਿਤੋਂ ਪੇਂਟ ਨਹੀਂ ਹੋਈ, ਟੱਚਿੰਗ ਨਹੀਂ ਹੋਈ, ਹਲਕਾ ਜਿਹਾ ਇੱਥੇ ਡੈਂਟ ਆ ਗੱਡੀ ਦੇ ਤੇ ਬੰਪਰ ਦੀ ਥੋੜ੍ਹੀ ਜਿਹੀ ਸੈਟਿੰਗ ਜਿਹੀ ਹੋਣ ਵਾਲੀ ਆ। ਚਲੋ ਮਾੜੀ ਮੋਟੀ ਤਾਂ ਬੰਦਾ ਕਰਾਉਂਦਾ ਹੀ ਆ। ਉਹ ਗੱਡੀ ਸਾਰੀ ਰੀਜਨਲ ਆ ਭਰਾਵੋ, ਕੋਈ ਕੰਮ ਨਹੀਂ ਹੋਣ ਵਾਲਾ ਗੱਡੀ ਦਾ। ਤੇ ਟਾਕੀਆਂ ਟੁਕੀਆਂ ਐਨ ਓਕੇ ਨੇ ਤੇ ਆਹ ਸਟੈਂਪਾਂ ਵੀ ਲੱਗੀਆਂ ਹੋਈਆਂ ਉੱਦਾਂ ਗੱਡੀ ਦੇ ਤੇ ਇੱਥੋਂ ਗਲੀ ਹੋਈ ਆ ਥੋੜ੍ਹੀ ਜਿਹੀ ਆਹ ਚੀਜ਼। ਤੇ ਗੱਡੀ ਚੈੱਕ ਕਰ ਲਓ, ਡਿਟੇਲ ਪੂਰੀ ਵਧੀਆ ਦੇਵਾਂਗੇ ਆਪਾਂ। ਏਸੀ ਦੀ ਗੈਸ ਪਾਉਣ ਵਾਲੀ ਹੈ, ਹੀਟਰ ਚੱਲਦਾ ਗੱਡੀ ਦਾ। ਤੇ ਗੱਡੀ ਦੇਖ ਲਓ ਤੁਸੀਂ। ਤੇ ਹੁਣ ਮੈਂ ਬੋਨਟ ਚੱਕ ਕੇ ਦਿਖਾਉਣਾ। ਗੱਡੀ ਬਹੁਤ ਵਧੀਆ, ਆਪਣੇ ਘਰ ਦੇ ਹੀ ਬੰਦੇ ਆ, ਉਹਨਾਂ ਨੇ ਇੰਜਣ ਉਂਜਣ ਦਾ ਕੰਮ ਸਾਰਾ ਕਰਾਇਆ ਹੋਇਆ, ਗੁਟਕੇ ਗਟਕੇ ਜੋ ਵੀ ਕੰਮ ਹੋਣ ਵਾਲਾ। ਗੁੱਡੇ ਗੁੱਡੇ ਸਹੀ ਨੇ ਗੱਡੀ ਦੇ, ਬੈਟਰੀ ਵੱਡੀ ਰੱਖੀ ਹੋਈ ਆ। ਤੇ ਮੈਂ ਸਟਾਰਟ ਕਰ ਦਾਂ ਗੱਡੀ ਹੁਣ। ਘੈਂਟ ਆ ਕੰਮ ਤੇ ਕੰਮ ਵਧੀਆ ਕਰਾਇਆ ਹੋਇਆ ਗੱਡੀ ਦਾ, ਹੁਣੇ ਹੁਣੇ ਤਾਜ਼ਾ ਕੰਮ ਕਰਾਇਆ ਗੱਡੀ ਦਾ ਤੇ ਓਕੇ ਆ ਪੂਰੀ ਗੱਡੀ ਐਨ।
ਪਿਕਅਪ ਵਗੈਰਾ ਵਧੀਆ ਗੱਡੀ ਦੀ ਐਨ, ਘੈਂਟ ਕੰਮ ਆ ਗੱਡੀ ਦਾ। ਤੇ ਲੋ ਚੈੱਕ ਕਰ ਲਓ ਇੱਕ ਵਾਰੀ, ਧੂੰਆਂ ਧਾਂ ਨਹੀਂ ਮਾਰਦੀ ਹੈਗੀ ਕਿਉਂਕਿ ਕੰਮ ਸਾਰਾ ਕਰਾਇਆ ਹੋਇਆ ਗੱਡੀ ਦਾ। ਹੈਗੀ ਆ ਸਰਹੰਦ ਰਾਜਪੁਰਾ ਰੋਡ, ਪਿੰਡ ਬਸੰਤਪੁਰਾ ਤੇ ਤਹਿਸੀਲ ਰਾਜਪੁਰਾ ਆਪਣੀ। ਮੈਂ ਨੰਬਰ ਬੋਲ ਦਿੰਦਾ ਤਿਹੱਤਰ ਪੰਜ ਇਕਵੰਜਾ ਤੇਤੀ ਅੱਠ ਸਤਾਹਠ। ਤੇ ਹੋਰ ਗੱਡੀਆਂ ਵੀ ਆਪਣੇ ਕੋਲ ਕਾਫੀਆਂ ਹੈਗੀਆਂ। ਤੇ ਇਹਦੀ ਡਿਮਾਂਡ ਹੈਗੀ ਹੈ ਬਈ ਆਪਣੀ ਪਝੱਤਰ ਹਜ਼ਾਰ, ਹੋਰ ਬਾਕੀ ਮਾੜਾ ਮੋਟਾ ਮੌਕੇ ਤੇ ਕਰਾ ਦਾਂਗੇ। ਤੇ ਗੱਡੀ ਕਸਟਮਰ ਦੇ ਘਰੇ ਖੜੀ ਹੈ, ਕਿਸੇ ਡੀਲਰ ਕੋਲ ਨਹੀਂ ਹੈਗੀ। ਤੇ ਹੋਰ ਜਿੱਦਾਂ ਵੀ ਹੋਈ ਇਨਫੋਰਮੇਸ਼ਨ ਆਪਾਂ ਦੇ ਦਾਂਗੇ। ਤੇ ਗੱਡੀ ਵਧੀਆ ਬਈ, ਬਹੁਤ ਵਧੀਆ ਗੱਡੀ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।